ਸਹਿਯੋਗੀ ਜਿਹੜੇ ਸਾਡੇ ਨਾਲ ਜੁੜੇ ਨੇ ਹਰਿੰਦਰ ਸਿੰਘ, ਉਹਨਾਂ ਕੋਲ ਉਹਨਾਂ ਤੋਂ ਲੈਂਦੇ ਹਾਂ ਪੂਰੀ ਅਪਡੇਟ। ਹਰਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਇਸ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਹਰਿੰਦਰ ਸਿੰਘ ਜੀ, ਕੌਣ ਵਿਵਾਦ ਕਰ ਰਿਹਾ? ਦੇਖੋ, ਗੜਗੱਜ ਜਥੇਦਾਰ ਜਿਹੜੇ ਬਣੇ ਨੇ, ਉਹ ਉਹਨਾਂ ਦੇ ਵੱਲੋਂ ਕਿਹਾ ਗਿਆ ਵੀ ਬਿਆਨ ਦੇ ਦਿੱਤਾ ਜਾਣਾ ਹੈ, ਕਿਉਂਕਿ ਜਥੇਦਾਰ ਸਾਹਿਬ ਹੀ ਦਿੰਦੇ ਹਰ ਸਾਲ।
ਦੇਖੋ ਜੀ, ਜਿੱਦਾਂ ਦੀ ਗੜਗੱਜ ਸਾਹਿਬ ਦੀ ਤਾਜਪੋਸ਼ੀ ਹੋਈ ਹੈ, ਮਤਲਬ ਕੁਝ ਲੋਕਾਂ ਦੀ ਨਾਰਾਜ਼ਗੀ ਤਾਂ ਉਸੇ ਦਿਨ ਤੋਂ ਹੈ, ਉਸ ਦਿਨ ਤੋਂ ਹੀ ਉਹ ਨਾਰਾਜ਼ ਚੱਲੇ ਆ ਰਹੇ ਨੇ ਤੇ ਆਪਦੀ ਨਾਰਾਜ਼ਗੀ ਹੈ ਜਿਹੜੀ ਉਹ ਹਰ ਥਾਂ ਕਈ ਥਾਵਾਂ ਦੇ ਉੱਤੇ ਆਪਣੀ ਨਾਰਾਜ਼ਗੀ ਜ਼ਾਹਰ ਵੀ ਕਰ ਚੁੱਕੇ ਨੇ।
ਹਾਂਜੀ, ਮੈਸੇਜ
ਹੁਣ ਜਿਹੜਾ ਆ ਗਿਆ ਜੀ ਇਹ ਘੱਲੂਘਾਰਾ ਹਫ਼ਤਾ, ਮਤਲਬ ਇਹ ਚੁਰਾਸੀ ਵਾਲਾ ਜਿਹੜਾ ਘੱਲੂਘਾਰਾ ਸੀ ਉਹਦਾ ਮਤਲਬ ਦਿਨ ਮਨਾਇਆ ਜਾਂਦਾ ਸ਼ਹੀਦੀ ਦਿਵਸ ਛੇ ਜੂਨ ਨੂੰ।
ਜੀ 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 ਹਾਂਜੀ ਹਾਂਜੀ ਸਰ,
ਤੇ ਹੁਣ ਉਹਦੇ ਵਿੱਚ ਜਿਹੜੀ ਦਮਦਮੀ ਟਕਸਾਲ ਹੈ ਉਹਦੇ ਸੁਰ ਵੱਖਰੇ ਨੇ ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਭਾਈ ਸਾਹਿਬ ਅਹ ਕੁਲਦੀਪ ਸਿੰਘ ਗੜਗੱਜ, ਤੇ ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਸੰਦੇਸ਼ ਨਹੀਂ ਦੇਣ ਦਿੰਦੇ, ਕਿਉਂਕਿ ਅਕਾਲ ਤਖਤ ਦੇ ਜਿਹੜੇ ਜਥੇਦਾਰ ਸਾਹਿਬ ਨੇ ਤੇ ਜਿਹੜੇ ਵੀ ਹੁੰਦੇ ਆ, ਮਤਲਬ ਉਹ ਉਸ ਦਿਨ ਛੇ ਜੂਨ ਨੂੰ ਸਾਰੀ ਕੌਮ ਨੂੰ ਇੱਕ ਸੰਦੇਸ਼ ਦਿੰਦੇ ਹੁੰਦੇ ਆ।
ਹਾਂਜੀ ਜੀ ਹਾਂਜੀ ਜੀ
ਉਹ ਕਹਿੰਦੇ ਵੀ ਅਸੀਂ ਸੰਦੇਸ਼ ਨਹੀਂ ਦੇਣ ਦਿੰਦੇ ਤੇ ਜੇ ਕੋਈ ਵੀ ਹਾਲਾਤ ਇੱਥੇ ਉਤਪੰਨ ਹੋ ਸਕਦੇ ਨੇ। ਸਰਕਾਰ ਨੂੰ ਵੀ ਬੇਨਤੀ ਕਰਦੇ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਦੇ ਆ ਤੇ ਆਮ ਸਿੱਖ ਜਨਤਾ ਜਿਹੜੀ ਉਹਨੂੰ ਵੀ ਬੇਨਤੀ ਕਰਦੇ ਆ ਵੀ ਸ਼ਾਂਤੀ ਬਣਾਏ ਰੱਖੋ, ਸ਼ਾਂਤੀ ਨਾਲ ਹੀ ਇਸ ਗੱਲ ਦਾ ਮਸਲਾ ਹੱਲ ਹੋ ਸਕਦਾ ਹੈ। ਮਤਲਬ ਰੌਲਾ ਕਲੇਸ਼ ਕੁਝ ਸ਼ਕਤੀਆਂ ਨੇ ਜਿਹੜੀਆਂ ਰਾਜਸੀ ਪਾਰਟੀਆਂ ਨੇ, ਕੁਝ ਰਾਜਸੀ ਧਿਰਾਂ ਨੇ ਜਿਹੜੀਆਂ ਨਹੀਂ ਚਾਹੁੰਦੀਆਂ ਵੀ ਲੋਕ ਇਕੱਠੇ ਰਹਿਣ, ਉਹ ਮਤਲਬ ਇਹਦੇ ਉੱਤੇ ਫਿਰਕੂ ਫਸਾਦ, ਦੰਗਾ ਫਸਾਦ ਕਰਵਾਉਣ ਦੀ ਤਾਕ ਵਿੱਚ ਨੇ।
ਜੀ।
ਅਸਾਂ ਆਪਾਂ ਨੇ ਉਹਨਾਂ ਦੀਆਂ ਜਿਹੜੀਆਂ ਇਹ ਚਾਲਾਂ ਨੇ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ।
ਡਾਕਟਰ ਸਾਹਿਬ, ਇੱਕ ਬੜਾ ਮਾੜਾ ਦਿਨ ਸੀਗਾ, ਜਿਵੇਂ ਤੁਸੀਂ ਗੱਲ ਦੱਸੀ ਕਿ ਉੱਨੀ ਸੌ ਚੁਰਾਸੀ ਨੂੰ ਬਹੁਤ ਉਹ ਦੁਖਦਾਈ ਘਟਨਾ ਸੀ। ਅਸੀਂ ਮੰਨਦੇ ਹਾਂ ਉਹ ਪੰਜਾਬੀ ਦੇ ਦਿਲਾਂ ਵਿੱਚ ਅੱਜ ਵੀ ਉਹਦੀ ਇਹਦੀ ਘਾਟ ਹੈ ਜਾਂ ਉਹ ਜਿਹੜੇ ਕਿ ਇੱਕ ਯਾਦਾਂ ਨੇ ਉਹ ਭੁੱਲਦੀਆਂ ਨਹੀਂ। ਠੀਕ ਹੈ, ਅਸੀਂ ਸਾਕਾ ਮਨਾਉਂਦੇ ਹਾਂ ਹਰ ਸਾਲ, ਵਧੀਆ ਗੱਲ ਹੈ, ਤੇ ਸਾਡੇ ਅੱਜ ਫਰਜ਼ੀ ਬਣਦਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਵੀ ਉਹ ਦਮਦਮੀ ਟਕਸਾਲ ਜਿਹੜੇ ਆਗੂ ਨੇ, ਉਹਨਾਂ ਨੇ ਇੱਕ ਗੱਲ ਇਹ ਗੱਲ ਕਹੀ ਹੈ ਜੋ ਮੈਂ ਸਵੇਰੇ ਅੱਜ ਦੇਸ਼ ਸੁਣ ਰਿਹਾ ਸੀ। ਉਹ ਕਹਿੰਦੇ ਵੀ ਜਥੇਦਾਰ ਸਾਹਿਬ ਭਾਸ਼ਣ ਦੇਣ ਦੇ ਲਾਇਕ ਨਹੀਂ ਹਨ, ਇਸ ਕਰਕੇ ਅਸੀਂ ਉਹਨਾਂ ਨੂੰ ਭਾਸ਼ਣ ਨਹੀਂ ਦੇਣਾ ਦੇਣਾ।
ਉਹ ਦੇਖੋ ਜੀ, ਉਹਨਾਂ ਦੀ ਉਹਦੇ ਦੀ ਉਹ ਤਾਂ ਕਿਉਂਕਿ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਨੇ, ਤਰਨਾ ਦਲ ਵਾਲਾ ਆ ਗਏ ਛਿਆਨਵੇਂ ਕਰੋੜੀ ਤੇ ਦੂਸਰੇ ਹੋਰ ਨੇ, ਇਸੇ ਤਰ੍ਹਾਂ ਹੀ ਮਤਲਬ ਦਮਦਮੀ ਟਕਸਾਲ ਹੈ ਜਿਨ੍ਹਾਂ ਦੇ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੁੰਦੇ ਸੀ, ਉਹਨਾਂ ਦੇ ਨੇ ਹੁਣ ਬਾਬਾ ਹਰਨਾਮ ਸਿੰਘ ਧੁੰਮਾ।
ਜੀ ਜੀ।
ਮਤਲਬ ਜਿਹੜੇ ਇਹ ਇਹ ਦੱਸਣ ਆਪਦੇ ਮੁਤਾਬਕ ਵੀ ਜਿਹੜੀਆਂ ਇਹ ਤਾਜਪੋਸ਼ੀ ਹੋਈ ਹੈ ਉਹ ਸਿੱਖ ਮਰਿਆਦਾ ਦੇ ਅਨੁਸਾਰ ਨਹੀਂ ਹੋਈ, ਇਸ ਕਰਕੇ ਮਤਲਬ ਉਹਨਾਂ ਦੇ ਜਿਹੜੇ ਇਹ ਮਤਭੇਦ ਨੇ ਇਹ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਨਾਲ ਬਰਕਰਾਰ ਹੈਗੇ ਨੇ।
ਪਰ ਮੈਂ ਤੁਹਾਨੂੰ ਦੱਸ ਦੇਣਾ ਕਿ ਅੱਜ ਇੱਕ ਹੋਰ ਬਿਆਨ ਆ ਗਿਆ ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਬੀ ਪਾਰਟੀ ਦਾ, ਕਿ ਉਹ ਕਹਿ ਰਹੇ ਨੇ ਅਸੀਂ ਕਿਸੇ ਪ੍ਰਕਾਰ ਦਾ ਮਾਹੌਲ ਖਰਾਬ ਨਹੀਂ ਹੋਣ ਦਾਂਗੇ ਛੇ ਤਰੀਕ ਨੂੰ, ਤੇ ਅਸੀਂ ਜਥੇਦਾਰ ਸਾਹਿਬ ਨਾਲ ਖੜੇ ਹਾਂ ਤੇ ਉਹਨਾਂ ਨੂੰ ਕੋਈ ਡਰਨ ਦੀ ਲੋੜ ਨਹੀਂ ਹੈ।
ਦੇਖੋ ਜੀ, ਇਹ ਗੱਲਾਂ ਨੇ ਜਿਹੜੀਆਂ, ਇਹ ਤਾਂ ਸਿਆਸੀ ਗੱਲਾਂ ਨੇ, ਮਤਲਬ ਇਸ ਤਰ੍ਹਾਂ ਦੇ ਬਿਆਨ ਦੇ ਕੇ ਨਾ ਟਕਰਾਓ ਪੈਦਾ ਕਰਨ ਵਾਲੀ ਪੋਜੀਸ਼ਨ ਹੋ ਜਾਂਦੀ ਹੈ ਵੀ ਮੈਂ ਫਲਾਨੇ ਨਾਲ ਖੜਾ, ਕੋਈ ਬੰਦਾ ਕਹਿ ਦੂਗਾ ਮੈਂ ਇੱਧਰਲੀ ਧਿਰ ਨਾਲ ਖੜਾ, ਦੂਜਾ ਬੰਦਾ ਕਹਿ ਦੂ ਮੈਂ ਇੱਧਰਲੀ ਧਿਰ ਨਾਲ ਖੜਾ।
ਜੀ।
ਮਤਲਬ ਇਸ ਤਰ੍ਹਾਂ ਕਰਨ ਨਾਲ ਜਿਹੜਾ ਮਾਹੌਲ ਹੈ ਉਹ ਗਰਮ ਹੁੰਦਾ।
ਜੀ।
ਮਤਲਬ ਆਪਾਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਸਾਰੇ ਹੀ ਆਪਣੇ ਨੇ, ਜਦੋਂ ਵੀ ਕੋਈ ਇਹੋ ਜਿਹੇ ਵੱਡੇ ਦਿਹਾੜਾ ਮਨਾਇਆ ਜਾਂਦਾ ਉਦੋਂ ਜਿਹੜੀਆਂ ਅਹੁਦੇਦਾਰੀਆਂ ਨੇ, ਜਿਹੜੇ ਆਪਦੇ ਕੋਲੇ ਪਦ ਨੇ, ਉਹਨਾਂ ਨੂੰ ਛੱਡ ਕੇ ਇੱਕ ਆਮ ਨਾਰਮਲ ਸਿੱਖ ਬਣ ਕੇ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਨਤਮਸਤਕ ਹੋਣਾ ਚਾਹੀਦਾ, ਚਾਹੇ ਉਹਦਾ ਰੁਤਬਾ ਕਿੱਡਾ ਹੀ ਵੱਡਾ ਕਿਉਂ ਨਾ ਹੋਵੇ। ਇਹਦੇ ਨਾਲ ਸਿੱਖਾਂ ਦੇ ਵਿੱਚ ਭਾਈਚਾਰਕ ਸਾਂਝ ਪੈਦਾ ਹੁੰਦੀ ਹੈ।
ਹਾਂ, ਜਿਵੇਂ ਜਿਵੇਂ ਤੁਸੀਂ ਕਿਹਾ ਸਿੱਖੀ ਭਾਈਚਾਰੇ ਦੀ ਗੱਲ ਕਰਦਾ, ਜਿਵੇਂ ਕਿ ਹਰਨਾਮ ਸਿੰਘ ਧੂਮਾ ਨੇ ਇਹ ਬਿਆਨ ਜਾਰੀ ਕੀਤਾ ਵੀ ਉਹ ਦੇਖੋ ਜਥੇਦਾਰ ਸਾਹਿਬ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਚਲੋ ਉਹ ਗੱਲ ਅਲੱਗ ਹੈ ਵੀ ਉਹ ਨਹੀਂ ਉਹਨਾਂ ਨੂੰ ਕਬੂਲ ਹੋਇਆ ਵੀ ਉਹ ਜਥੇਦਾਰ ਬਣਾ ਦਿੱਤੇ ਕਿ ਰਾਤ ਨੂੰ ਇਹ ਤਾਜਪੋਸ਼ੀ ਹੋਈ, ਉਹ ਗੱਲ ਅਲੱਗ ਹੈ। ਪਰ ਜਿਹੜਾ ਇਹ ਦਿਨ ਹੈ ਛੇ ਤਰੀਕ ਨੂੰ, ਉਹ ਹਰਨਾਮ ਸਿੰਘ ਧੂਮਾ ਨੂੰ ਵੀ ਸੋਚਣਾ ਚਾਹੀਦਾ ਸੀ ਵੀ ਇਹੋ ਜਿਹਾ ਬਿਆਨ ਨਾ ਦੇਣ, ਕਿਉਂਕਿ ਦੇਖੋ ਪੰਜਾਬ ਦੇ ਲੋਕ ਤਾਂ ਪਹਿਲੇ ਹੀ ਤਰਾਸਦੀ ਦਾ ਸ਼ਿਕਾਰ ਹੋਏ ਨੇ ਚੁਰਾਸੀ 'ਚ।
ਹਾਂਜੀ, ਦੇਖੋ ਜਿਹੜਾ ਜੂਨ ਹੈ ਨਾ, ਜੂਨ ਦਾ ਮਹੀਨਾ, ਕਿਉਂਕਿ ਜਿਹੜਾ ਇੱਕ ਜੂਨ ਨੂੰ ਗੁਰੂ ਗ੍ਰੰਥ ਸਾਹਿਬ ਦੀ ਬੀੜ ਸੀ ਜਿਹੜੀ ਉਹ ਚੋਰੀ ਹੋਈ ਸੀਗੀ, ਆਪਣਾ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਹੈ ਜਿਹੜਾ, ਮਤਲਬ ਉੱਥੇ ਵੀ ਅੱਜ ਕਾਫੀ ਲੋਕ ਨੇ ਜਿਹੜੇ ਮਤਲਬ ਗੁਰੂ ਸਾਹਿਬ ਨੂੰ ਨਤਮਸਤਕ ਹੋ ਰਹੇ ਨੇ, ਪਸ਼ਚਾਤਾਪ ਕਰ ਰਹੇ ਨੇ, ਕਹਿ ਲਓ ਸ਼ਰਧਾਂਜਲੀ ਕਹਿ ਲਓ, ਕੁਛ ਮਰਜ਼ੀ ਇਸ ਗੱਲ ਨੂੰ ਕਹਿ ਸਕਦੇ ਆਪਾਂ ਗੁਰੂ ਮਰਿਆਦਾ ਦੇ ਅਨੁਸਾਰ।
ਜੀ।
ਮਤਲਬ ਲੋਕ ਇਕੱਠੇ ਹੋ, ਲੋਕਾਂ ਦਾ ਧਿਆਨ ਤਾਂ ਇੱਧਰ ਹੈ ਤੇ ਜਿਹੜੇ ਇਹ ਲੋਕ ਵੱਡੇ ਅਹੁਦੇਦਾਰ ਲੋਕ ਨੇ, ਇਹ ਅਹੁਦੇਦਾਰੀਆਂ ਪਿੱਛੇ ਮਤਲਬ ਜਿਹੜੇ ਛੋਟੇ ਲੋਕ ਕੈਡਰ ਦੇ ਲੋਕ ਨੇ ਉਹਨਾਂ ਦੀ ਮਰਿਆਦਾ ਨੂੰ ਇਹ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਉਹਨਾਂ ਦਾ ਧਿਆਨ ਹੈ ਜਿਹੜਾ ਲੜਾਈਆਂ ਝਗੜਿਆਂ ਵੱਲ ਹੋ ਜੇ ਤੇ ਇਹਨਾਂ ਦੀਆਂ ਕੁਰਸੀਆਂ ਇਸੇ ਤਰ੍ਹਾਂ ਬਿਰਾਜਮਾਨ ਕੁਰਸੀਆਂ ਤੇ ਬਿਰਾਜਮਾਨ ਰਹਿਣ।
ਕੀ ਕੀ ਤੁਹਾਨੂੰ ਲੱਗਦਾ ਦੇਖੋ ਐਸਜੀਪੀਸੀ ਨੂੰ ਅੱਗੇ ਆਉਣਾ ਚਾਹੀਦਾ ਹੈ ਜਾਂ ਫਿਰ ਸਰਕਾਰਾਂ ਦੇ ਨੁਮਾਇੰਦਿਆਂ ਨੂੰ ਅੱਗੇ ਆਉਣਾ ਚਾਹੀਦਾ ਇਹ ਇਹ ਗੱਲ ਨੂੰ ਸ਼ਾਂਤ ਕਰਾਉਣ ਦੇ ਲਈ?
ਹਾਂਜੀ, ਇਹ ਤਾਂ ਦੇਖੋ ਸ਼੍ਰੋਮਣੀ ਅਸਲ ਜ਼ਿੰਮੇਵਾਰ ਤਾਂ ਇਹਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ।
ਜੀ।
ਉਹਨਾਂ ਨੇ ਹੀ ਜਿਹੜੇ ਸਾਬਕਾ ਜਥੇਦਾਰ ਨੇ ਉਹਨਾਂ ਨੂੰ ਮਤਲਬ ਅਹੁਦਾ ਮੁਕਤ ਕੀਤਾ, ਇਹਨਾਂ ਦੀ ਜੁਆਇਨਿੰਗ ਕੀਤੀ। ਮਤਲਬ ਜਦੋਂ ਕੋਈ ਉਹ ਆਪ ਉਹ ਨੇਗੇ, ਉਹਨਾਂ ਦਾ ਹੱਕ ਬਣਦਾ ਸੀ ਵੀ ਇਹ ਫੈਸਲਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦੇ ਉੱਤੇ ਛੱਡਿਆ ਜਾਂਦਾ, ਓਨਾ ਚਿਰ ਮਤਲਬ ਇਸ ਨੂੰ ਐਕਟਿੰਗ ਦੇ ਹਿਸਾਬ ਨਾਲ ਤੋਰਿਆ ਜਾਂਦਾ ਤਾਂ ਕਿ ਜਿਹੜੇ ਨਵੇਂ ਬੰਦੇ ਨੇ ਜਦੋਂ ਕੋਰਮ ਪੂਰਾ ਹੋ ਜਾਂਦਾ, ਇੱਕ ਸੌ ਨੱਬੇ ਦੇ ਕਰੀਬ ਮੈਂਬਰ ਨੇ, ਸਾਰੇ ਮੈਂਬਰ ਇਕੱਠੇ ਹੋ ਕੇ ਮਤਲਬ ਇਹ ਵੱਡਾ ਅਹੁਦਾ ਹੈਗਾ, ਇਹਦੀ ਚੋਣ ਕਰਨੀ ਸੀ ਤਾਂ ਉਸ ਹਿਸਾਬ ਨਾਲ ਕੀਤੀ ਜਾਂਦੀ। ਕਿਉਂਕਿ ਗੱਲ ਕਰ ਵੀ ਜਿਹੜੇ ਬੰਦਿਆਂ ਦੀ ਪੰਜ ਸਾਲ ਵਾਸਤੇ ਚੋਣ ਹੋਈ ਸੀ, ਪੰਦਰਾਂ ਸਾਲਾਂ ਬਾਅਦ ਮਤਲਬ ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਕਰਦੇ ਨੇ, ਇਹ ਫੁੱਟ ਪਾਊ ਨੇ ਪੰਥ ਦੇ ਵਿੱਚ, ਪੰਥ ਦੇ ਭਲੇ ਦੀ ਇਹਦੇ ਵਿੱਚ ਕੋਈ ਮਤਲਬ ਗੁੰਜਾਇਸ਼ ਨਹੀਂ ਹੈ। ਉਹਨਾਂ ਨੂੰ ਸਾਰਾ ਦਾਰਮਦੋਰ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਤੇ ਲਾਉਣਾ ਚਾਹੀਦਾ, ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਮਰਿਆਦਾਵਾਂ ਭੰਗ ਹੋਈਆਂ ਨੇ ਜਾਂ ਜਿਨ੍ਹਾਂ ਨੇ ਕੀਤੀਆਂ ਨੇ, ਉਹ ਅੱਗੇ ਤੋਂ ਨਾ ਕਰ ਸਕਣ, ਕਿਉਂਕਿ ਪੜ੍ਹੇ ਲਿਖੇ ਲੋਕ ਆ ਜਾਣਗੇ, ਕੰਮ ਕਰਨ ਦੇ ਯੋਗ ਬੰਦੇ ਆ ਜਾਣਗੇ।
ਜੀ ਜੀ।
ਤਾਂ ਹੁਣ ਬਜ਼ੁਰਗ ਬੰਦੇ ਹੋ ਗਏ, ਕੁਛ ਅਨਪੜ੍ਹ ਕਿਸਮ ਦੇ ਨੇ, ਕੁਛ ਥੋੜਾ ਜਿਹਾ ਘੱਟ ਉਸ ਤਰ੍ਹਾਂ ਦੇ, ਮਤਲਬ ਉਹਨਾਂ ਦਾ ਕਿੱਥੇ ਇੱਕ ਰਿਟਾਇਰ ਜੱਜ ਹੈ, ਕਿੱਥੇ ਰਿਟਾਇਰ ਵਕੀਲ ਹੈ, ਕਿੱਥੇ ਕੋਈ ਹੋਰ ਆਈ ਏ ਐਸ ਅਫਸਰ ਹੈ ਜਾਂ ਕੋਈ I R S ਅਫਸਰ ਹੈ, ਮਤਲਬ ਫ੍ਰੀ ਆਫ ਕਾਸਟ ਨੇ ਜਿਹੜੇ ਲੋਕ ਉਹ ਸੇਵਾ ਕਰਨ ਨੂੰ ਤਿਆਰ ਨੇ। ਬਦਕਿਸਮਤੀ ਇਹ ਹੈ ਵੀ ਸੈਂਟਰ ਸਰਕਾਰ ਤੋਂ ਜਿਹੜੀਆਂ ਇਹ ਰਾਜਨੀਤਿਕ ਧਿਰਾਂ ਨੇ ਇਹ ਵੋਟਾਂ ਪੈਣ ਨਹੀਂ ਦੇ ਰਹੀਆਂ, ਕਿਉਂਕਿ ਉਹਨਾਂ ਦੇ ਨਾਲ ਇਹਨਾਂ ਦੀ ਭਾਈਵਾਲੀ ਹੈ।
ਤੁਹਾਨੂੰ ਲੱਗਦਾ ਨਹੀਂ, ਦੇਖੋ ਜਿਹੜੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਇੰਨਾ ਵੱਡਾ ਉਹਨਾਂ ਦੇ ਖਿਲਾਫ ਬਿਆਨ ਆ ਜਾਂਦਾ ਹੈ, ਪਰ ਹਾਂ ਉਹਨਾਂ ਨੇ ਇੱਕ ਸਿਆਣਪਤਾ ਦੀ ਇਹ ਗੱਲ ਦਿਖਾਈ ਹੈ, ਉਹਨਾਂ ਨੇ ਪਲਟਵਾਰ ਅਜੇ ਤੱਕ ਕੁਝ ਨਹੀਂ ਕੀਤਾ ਤੇ ਉਹਨਾਂ ਨੇ ਅਜੇ ਤੱਕ ਕੋਈ ਯਾਨੀ ਜਿਵੇਂ ਕਿ ਸਿਮਰਨਜੀਤ ਮਾਨ ਦਾ ਬਿਆਨ ਆ ਗਿਆ, ਸੁਖਬੀਰ ਬਾਦਲ ਦਾ ਬਿਆਨ ਆ ਰਿਹਾ, ਪਰ ਉਹਨਾਂ ਦੇ ਵੱਲੋਂ ਅਜੇ ਤੱਕ ਕੋਈ ਬਿਆਨ ਨਹੀਂ ਦਿੱਤਾ ਗਿਆ। ਇਸ ਦਾ ਮਤਲਬ ਸਮਝਦੇ ਨੇ ਵੀ ਪੰਜਾਬ ਦੀ ਜਿਹੜੀ ਹੈ ਕਿ ਸਹਿਣਸ਼ੀਲਤਾ, ਏਕਤਾ ਖਰਾਬ ਨਾ ਹੋਏ।
ਦੇਖੋ ਜੀ, ਕੁਛ ਸ਼੍ਰੋਮਣੀ ਕਮੇਟੀ ਦੇ ਬੰਦੇ ਅਪੀਲ ਵੀ ਕਰ ਰਹੇ ਆ ਵੀ ਜਥੇਦਾਰ ਸਾਹਿਬ ਉਸ ਦਿਨ ਉੱਥੇ ਮਤਲਬ ਨਾ ਪਹੁੰਚਣ, ਕਿਉਂਕਿ ਕੋਈ ਟਕਰਾਅ ਵਾਲੀ ਸਥਿਤੀ ਨਾ ਪੈਦਾ ਹੋ ਜੇ। ਜਥੇਦਾਰ ਸਾਹਿਬ ਨੂੰ ਵੀ ਪਤਾ ਹੈਗਾ, ਕਿਉਂਕਿ ਉਹਨਾਂ ਨੂੰ ਜਿਹੜੀ ਆਪਦੀ ਤਾਜਪੋਸ਼ੀ ਦਾ ਉਹਦੇ ਬਾਰੇ ਵੀ ਸਾਰਾ ਪਤਾ ਹੈ, ਉਹਨਾਂ ਨੂੰ ਜਿਹੜੀਆਂ ਗੁਰਮਰਿਆਦਾਵਾਂ ਨੇ ਉਹਨਾਂ ਬਾਰੇ ਵੀ ਉਹਨਾਂ ਨੂੰ ਸਾਰਾ ਪਤਾ ਹੈ। ਇਸ ਕਰਕੇ ਉਹ ਜੇ ਬੋਲਦੇ ਨੇ ਤਾਂ ਉਹ ਇਹੀ ਕਹਿੰਦੇ ਨੇ ਵੀ ਭਾਈ ਆਪਾਂ ਨੂੰ ਕੋਈ ਲੜਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਆਪਾਂ ਆਪਸ ਦੇ ਵਿੱਚ ਨਾ ਲੜੀਏ, ਸਾਰੇ ਜਣੇ ਰਲ ਮਿਲ ਕੇ ਆਪਾਂ ਇਹ ਜਿਹੜਾ ਸ਼ਰਧਾਂਜਲੀ ਸਮਾਰੋਹ ਨੇ ਇਹਨਾਂ ਨੂੰ ਖੂਬ ਮਨਾਈਏ ਤੇ ਅੱਗੇ ਗੁਰੂ ਸਾਹਿਬ ਦੇ ਅੱਗੇ ਇਹ ਅਰਦਾਸ ਵੀ ਕਰੀਏ ਵੀ ਅੱਗੇ ਤੋਂ ਜਿਹੜੀਆਂ ਇੰਨੀਆਂ ਹੀ ਤਰਾਸਦੀਆਂ ਨੇ ਪੰਥ ਦੇ ਮੂਹਰੇ ਕਦੇ ਪੇਸ਼ ਨਾ ਆਉਣ।
ਜੀ। ਪਰ ਦੇਖੋ ਨਾ, ਹਜੇ ਤੱਕ ਕੋਈ ਬੰਦਾ, ਤੁਸੀਂ ਕਿਹਾ ਸ਼੍ਰੋਮਣੀ ਅਕਾਲੀ ਦਲ ਨਹੀਂ ਅੱਗੇ ਆ ਰਿਹਾ, ਕੋਈ ਰਾਜਸੀ ਸਿਆਸੀ ਪਾਰਟੀਆਂ ਨਹੀਂ ਅੱਗੇ ਆ ਰਹੀਆਂ, ਤਾਂ ਅਸੀਂ ਨਹੀਂ ਚਾਹੁੰਦੇ ਵੀ ਪੰਜਾਬ ਦਾ ਮਾਹੌਲ ਖਰਾਬ ਹੋਏ। ਅਸੀਂ ਆਪਣੇ ਚੈਨਲ ਵੱਲੋਂ ਇਹ ਗੁਜ਼ਾਰਿਸ਼ ਕਰਾਂਗੇ ਜਥੇਦਾਰ ਗੜਗੱਜ ਸਾਹਿਬ ਨੂੰ ਵੀ ਉਹ ਆਪਣਾ ਸ਼ਾਂਤਪੂਰਵਕ ਰਹਿਣ ਜਿਵੇਂ ਹੁਣ ਤਾਂ ਰਹੇ ਨੇ, ਤੇ ਉਧਰ ਧੂਮਾ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਠੀਕ ਹੈ, ਜੇ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਕੋਈ ਇਹੋ ਜਿਹਾ ਇਹੋ ਜਿਹਾ ਕੰਮ ਨਾ ਕਰੋ ਵੀ ਛੇ ਤਰੀਕ ਨੂੰ ਮਾਹੌਲ ਖਰਾਬ ਹੋਏ, ਕਿਉਂਕਿ ਛੇ ਤਰੀਕ ਨੂੰ ਅੰਮ੍ਰਿਤਸਰ ਦੇ ਬਹੁਤ ਵੱਡਾ ਇਕੱਠ ਹੁੰਦਾ ਹੈ। ਡਾਕਟਰ ਸਾਹਿਬ।
ਹਾਂਜੀ, ਦੇਖੋ ਜੀ, ਗੱਲ ਇਹ ਹੈ ਵੀ ਜਿਹੜਾ ਸਿੱਖ ਕੌਮ ਹੈ ਇਹ ਧਾਰਮਿਕ ਕੌਮ ਹੈ, ਧਰਮ ਨੂੰ ਮੰਨਣ ਵਾਲੀ ਕੌਮ ਹੈ। ਇਹ ਗੱਲ ਕਰ ਇਹਦੇ ਜਿੱਥੇ ਦੇ ਗੁਰੂ ਗ੍ਰੰਥ ਸਾਹਿਬ ਇਹ ਇਹ ਤੇ ਕਰਤਾ ਧਰਤਾ ਨੇ, ਗੱਲ ਕਰ ਕੁਛ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਉਹ ਮਤਲਬ ਜਿਹੜੇ ਬੰਦੇ ਨੇ ਉਹਨਾਂ ਨੂੰ ਆਪਦੇ ਕਲਾਵੇ ਵਿੱਚ ਲੈ ਕੇ ਬਹਿ ਗਈਆਂ, ਜਿਹਦੇ ਕਰਕੇ ਇਹ ਦੁਬਿਧਾ ਪੈਦਾ ਹੋ ਰਹੀ ਹੈ। ਜੇ ਸਿੱਖੀ ਦੇ ਵਿੱਚ ਸਿਆਸਤ ਦੂਜੇ ਨੰਬਰ ਤੇ ਹੋਵੇ, ਧਰਮ ਪਹਿਲੇ ਨੰਬਰ ਤੇ ਹੋਵੇ, ਕੁਛ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹ ਧਰਮ ਵੱਲੋਂ ਦਿੱਤੇ ਜਾਣ ਤਾਂ ਮਤਲਬ ਰਾਜਨੀਤਿਕ ਪਾਰਟੀ ਹੈ ਜਿਹੜੀ ਉਹ ਉਹਦੇ ਪੱਖ ਚਿੰਨ੍ਹਾਂ ਤੇ ਚੱਲੇ, ਫਿਰ ਕੋਈ ਵੀ ਇਸ ਤਰ੍ਹਾਂ ਦਾ ਕਲੇਸ਼ ਨਹੀਂ ਹੁੰਦਾ। ਜਦੋਂ ਧਾਰਮਿਕ ਦੇ ਉੱਤੇ ਸਿਆਸੀ ਭਾਰੂ ਹੋ ਜਾਂਦੇ ਨੇ, ਉਦੋਂ ਮਤਲਬ ਜਿਹੜੀਆਂ ਇਸ ਤਰ੍ਹਾਂ ਦੀਆਂ ਆਫੁੱਦਰੀਆਂ ਕਾਰਵਾਈਆਂ ਨੇ ਉਹ ਸਿਆਸੀ ਲੋਕ ਕਰਦੇ ਨੇ, ਜਿਹੜੀਆਂ ਆਮ ਲੋਕਾਂ ਦੇ ਉੱਤੇ ਭਾਰੂ ਪੈਂਦੀਆਂ ਨੇ ਔਰ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, ਜਿਹਦੇ ਨਾਲ ਸਿੱਖ ਜਗਤ ਦਾ ਭਲਾ ਨਹੀਂ ਹੋਣਾ। ਭਲਾ ਤਾਂ ਧਰਮ ਦਾ ਮਤਲਬ ਜੇ ਉੱਪਰ ਹੋਊਗਾ, ਧਰਮ ਦੀ ਜੈ ਜੈਕਾਰ ਹੋਊਗੀ, ਇਹ ਜੈ ਜੈਕਾਰ ਹੋਊ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਨਾਅਰਾ ਬੁਲੰਦ ਹੋਊਗਾ, ਫੇਰ ਹੀ ਸਿੱਖੀ ਹੈ ਜਿਹੜੀ ਉਹ ਤਰੱਕੀ ਕਰੂਗੀ। ਰਾਜਨੀਤਿਕ ਲੀਡਰ ਲੋਕ ਨੇ ਜਿਹੜੇ ਇਹ ਕੁਰਸੀਆਂ ਦੇ ਮਗਰ ਲੱਗ ਕੇ, ਕੁਰਸੀਆਂ ਦਾ ਸੱਤਾ ਸੁੱਖ ਮਾਣਨ ਦੇ ਮਾਰੇ ਇਹ ਲੋਕਾਂ ਨੂੰ ਆਪਸ ਦੇ ਵਿੱਚ ਲੜਾ ਕੇ ਤੇ ਭਰਮਾ ਕੇ ਤੇ ਮਤਲਬ ਗਲਤ ਰਸਤੇ ਤੇ ਤੋਰ ਕੇ, ਗਲਤ ਸਿੱਖਿਆਵਾਂ ਦੇ ਕੇ ਆਪਣਾ ਉੱਲੂ ਸਿੱਧਾ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਸਮੇਂ ਦੇ ਨਾਲ ਢੁਕਵਾਂ ਜਵਾਬ ਦੇਣਾ ਚਾਹੀਦਾ।
ਚਲੋ ਰਜਿੰਦਰ ਸਿੰਘ, ਤੁਸੀਂ ਆਪਣਾ ਮੈਨੂੰ ਕੀਮਤੀ ਸਮਾਂ ਦਿੱਤਾ, ਵਧੀਆ ਵਿਚਾਰ ਸਾਂਝੇ ਕੀਤੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ, ਸਾਡੇ ਨਾਲ ਅਕਸਰ ਜੁੜਦੇ ਨੇ ਤੇ ਬੜੇ ਵਧੀਆ ਵਿਚਾਰ ਤੇ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੀ ਛੇ ਤਰੀਕ ਨੂੰ, ਛੇ ਜੂਨ ਇੱਕ ਬਹੁਤ ਇਤਿਹਾਸਕ ਦਿਨ ਹੈ। ਛੇ ਜੂਨ ਉੱਨੀ ਸੌ ਚੁਰਾਸੀ ਨੂੰ ਛੋਟਾ ਘੱਲੂਘਾਰਾ ਅੰਮ੍ਰਿਤਸਰ, ਯਾਨੀ ਜਿਹਨੂੰ ਕਿ ਇੰਗਲਿਸ਼ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਵੀ ਕਿਹਾ ਗਿਆ, ਬਹੁਤ ਸਾਰੀ ਜਾਨਾਂ ਗਈਆਂ। ਹੁਣ ਉਹਦੇ ਉੱਪਰ ਕੁਲਦੀਪ ਸਿੰਘ ਗੜਗਾ ਜਿਹੜੇ ਸਾਡੇ ਨਵੇਂ ਜਥੇਦਾਰ ਬਣੇ ਨੇ, ਉਹਨਾਂ ਦੇ ਵੱਲੋਂ ਇੱਕ ਕਿਹਾ ਗਿਆ ਸੀ ਕਿ ਅਸੀਂ ਬਿਆਨ ਦੇਵਾਂਗੇ, ਕਿ ਹਰ ਸਾਲ ਹੀ ਜਥੇਦਾਰ ਬਿਆਨ ਦਿੰਦੇ ਨੇ, ਪਰ ਐਤਕੀ ਉਹਨਾਂ ਦੇ ਬਿਆਨ ਤੋਂ ਪਹਿਲਾਂ ਹੀ ਹਰਨਾਮ ਸਿੰਘ ਧੂਮਾ ਦੇ ਵੱਲੋਂ ਇੱਕ ਬਿਆਨ ਸਾਹਮਣੇ ਆ ਗਿਆ। ਉਹਨਾਂ ਨੇ ਕਿਹਾ ਕਿ ਜੇਕਰ ਗੜਗਾ ਸਾਹਿਬ ਉੱਥੇ ਬਿਆਨ ਦੇਣਗੇ ਤਾਂ ਅਸੀਂ ਬਿਆਨ ਨਹੀਂ ਦੇਣ ਦੇਣਾ। ਤਾਂ ਇਸ ਦਾ ਮਤਲਬ ਇਹ ਵੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ। ਅਸੀਂ ਨਹੀਂ ਚਾਹੁੰਦੇ ਕਿ ਉਸ ਦਿਨ ਅੰਮ੍ਰਿਤਸਰ ਦੇ ਬਹੁਤ ਜ਼ਿਆਦਾ ਇਕੱਠ ਹੁੰਦਾ, ਕੋਈ ਅਜਿਹਾ ਮਾਹੌਲ ਖਰਾਬ ਹੋਵੇ ਤਾਂ ਰਾਜਨੀਤਿਕ ਜਿਹੜੇ ਆਗੂ ਨੇ ਜਾਂ ਐਸਜੀਪੀਸੀ ਬਹੁਤ ਵੱਡੀ ਸੰਸਥਾ ਹੈ, ਉਹਨਾਂ ਨੂੰ ਵਿੱਚ ਆ ਕੇ ਇਹਨਾਂ ਦਾ ਸਮਝੌਤਾ ਕਰਾਉਣਾ ਚਾਹੀਦਾ ਹੈ, ਕਿਉਂਕਿ ਉਹ ਵੀ ਗੜਗਾ ਸਾਹਿਬ ਇੱਕ ਬਹੁਤ ਵੱਡੇ ਜਥੇਦਾਰ ਨੇ, ਅਕਾਲ ਤਖਤ ਦਾ ਜਥੇਦਾਰ ਨੇ, ਉਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਸੋ ਦੋਸਤੋ, ਦੇਖਦੇ ਹਾਂ ਹੁਣ ਆਉਣ ਵਾਲੀ ਛੇ ਤਰੀਕ ਨੂੰ ਕੀ ਕੁਲਦੀਪ ਸਿੰਘ ਗੜਗਾ ਜਥੇਦਾਰ ਬਿਆਨ ਦੇ ਸਕਣਗੇ ਜਾਂ ਨਹੀਂ, ਇਹ ਦੋਸਤੋ ਆਉਣ ਵਾਲੇ ਸਮਾਂ ਹੀ ਦੱਸੇਗਾ। ਇਸ ਖਬਰ ਦੀ ਜੋ ਵੀ ਅਗਲੀ ਅਪਡੇਟ ਹੋਏਗੀ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਾ ਕਰਾਂਗੇ Aone Punjabi Tv ਤੇ ਹੀ। ਤੇ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ, ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉਦ ਤੱਕ ਤੁਸੀਂ ਦੇਖ ਰਹੋ।